ਹੈਪੀ, ਤੂੰ ਅੰਦਰ ਆ ਜਾ ਪੁੱਤ, ਤੂੰ ਕਿਉਂ ਕਰਦੀ ਐ ਇਹ ਕੰਮ? ਕੱਪੜੇ ਕੁੱਪੜੇ ਸੁੱਕਣੇ ਇਹ ਆਪੇ ਪਾ ਲੂਗੀ।
ਨਹੀਂ ਨਹੀਂ ਬੀਜੀ, ਮੈਂ ਤਾਂ ਕੰਮ ਹੀ ਕਰਵਾ ਰਹੀ ਸੀ ਦੀਦੀ ਨਾਲ, ਬਸ ਥੋੜਾ ਹੀ ਰਹਿ ਗਿਆ।
ਆਪੇ ਕਰ ਲੂਗੀ ਕੰਮ ਇਹ, ਇਹਦੀ ਕਿਹੜਾ ਮਹਿੰਦੀ ਉਤਰਦੀ ਆ।
ਮੰਮੀ, ਮੈਂ ਕਿਹੜਾ ਹੈਪੀ ਨੂੰ ਕਿਹਾ ਵੀ ਮੇਰੇ ਨਾਲ ਕੰਮ ਕਰਾ, ਮੈਂ ਤਾਂ ਆਪ ਉਹਨੂੰ ਕਦੋਂ ਦੀ ਕਹਿ ਰਹੀ ਹਾਂ ਵੀ ਅੰਦਰ ਜਾ ਕੇ ਰੈਸਟ ਕਰ ਲੈ।
ਨਹੀਂ, ਸਾਰੇ ਪਵਾੜੇ ਦੀ ਜੜ ਤੂੰ ਹੀ ਐ। ਕੱਲ ਤਾਂ ਉਹ ਵਿਆਹ ਕੇ ਲਿਆਂਦੀ ਐ, ਹੈ ਸਾਰਾ ਦਿਨ ਤੂੰ ਤਾਂ ਕਦੇ ਭਾਂਡੇ ਮਜਵਾ ਲਏ, ਕਦੇ ਝਾੜੂ ਲਵਾ ਲਿਆ, ਸਾਰਾ ਦਿਨ ਇਹ ਤੋਂ ਕੰਮ ਭਾਲਦੀ ਐ।
ਹੈਪੀ ਭੈਣੇ, ਤੂੰ ਅੰਦਰ ਬਹਿ ਜਾ ਕੇ, ਨਹੀਂ ਇਹਨਾਂ ਨੇ ਮੇਰਾ ਖਹਿੜਾ ਨਹੀਂ ਛੱਡਣਾ।
ਫੇਰ ਕੀ ਹੋ ਗਿਆ ਦੀਦੀ ਜੀ ਮੈਂ ਤੁਹਾਡੇ ਨਾਲ ਕੰਮ ਕਰਾਤਾ, ਮੈਂ ਕਿਹੜਾ ਕੱਸਦੀ ਆ, 2 ਮਿੰਟ ਕੰਮ ਹੀ ਕਰਵਾਇਆ।
ਹੈਪੀ, ਜੇ ਤੂੰ ਮੈਨੂੰ ਆਪਣੀ ਭੈਣ ਮੰਨਦੀ ਹੈ ਨਾ, ਮੇਰੀ ਭੈਣ ਬਣ ਕੇ ਅੰਦਰ ਪੱਖੇ ਥੱਲੇ ਵਗ ਜਾ।
ਠੀਕ ਹੈ ਦੀਦੀ, ਮੈਂ ਜਾ ਰਹੀ ਹਾਂ, ਆ ਥੋੜਾ ਕੰਮ ਰਹਿ ਗਿਆ, ਤੁਸੀਂ ਵੀ ਕਰਕੇ ਨਹਾ ਧੋ ਲਓ, ਮੇਰੇ ਪੇਕਿਆਂ ਨੇ ਸੰਧਾਰਾ ਲੈ ਕੇ ਆਉਣਾ।
ਆ ਜਾ ਪੁੱਤ, ਤੂੰ ਅੰਦਰ ਆ ਜਾ, ਇਹ ਤਾਂ ਬੋਲੀ ਜਾਊਗੀ।
ਮੇਰਾ ਤਾਂ ਭੈਣੇ ਕਾਹਦਾ ਸੰਧਾਰਾ ਹੈ, ਇਸ ਘਰ 'ਚ ਜਦੋਂ ਵੀ ਕੋਈ ਤਿਉਹਾਰ ਹੁੰਦਾ ਨਿੱਤ ਨਵਾਂ ਕਲੇਸ਼ ਛਿੜਦਾ ਹੈ।
ਪਰ ਮੇਰਾ ਤਾਂ ਦੀਦੀ ਪਹਿਲਾ ਸੰਧਾਰਾ, ਮੈਨੂੰ ਤਾਂ ਬੜਾ ਹੀ ਚਾਅ ਹੈ।
ਹਾਂ ਭੈਣੇ, ਸਹੀ ਗੱਲ ਹੈ ਤੇਰੀ।
ਕਿਉਂ ਰੱਬਾ ਵੈਰੀ ਹੋ ਰਿਹਾ ਹੈ? ਦਮ ਲੈਣੇ ਯਾਰ। ਓਹੋ ਓ ਰੱਬਾ, ਹਵਾ ਹੀ ਛੱਡ ਦੇ। ਅੱਜ ਰੀਤ ਲਈ ਵੀ ਜਾਣਾ ਸੀ, ਸੰਧਾਰਾ ਦੇ ਕੇ ਆਉਣਾ ਸੀ ਉਹਨੂੰ। ਚੱਲ ਫੋਨ ਲਾਉਣਾ।
ਹੈਲੋ।
ਸਤਿ ਸ੍ਰੀ ਅਕਾਲ ਭੈਣੇ।
ਵੀਰੇ, ਸਤਿ ਸ਼੍ਰੀ ਅਕਾਲ। ਹੋਰ ਵੀਰੇ ਠੀਕ ਹੋ? ਬੇਬੇ ਬਾਪੂ ਠੀਕ ਨੇ ਵੀਰੇ? ਅੱਛਾ, ਤੇ ਬੱਚੇ ਭਾਬੀ ਸਾਰੇ ਠੀਕ ਨੇ ਵਧੀਆ?
ਹੋਰ ਤਾਂ ਸਾਰੇ ਠੀਕ ਨੇ ਭੈਣੇ, ਤੇਰੀ ਭਾਬੀ ਤਾਂ ਪਿੰਡ ਜਾ ਰਹੀ ਐ।
ਭਾਬੀ ਕਦੋਂ ਚੱਲ ਗਈ ਵੀਰੇ?
ਉਹ ਤਾਂ ਪਰਸੋਂ ਦੀ ਜਾ ਰਹੀ ਐ, ਉਹਦਾ ਭਰਾ ਆ ਗਿਆ ਸੀ, ਉਹ ਲੈ ਗਿਆ ਸੀ ਉਹਨੂੰ।
ਹੋਰ ਵੀਰੇ, ਬੇਬੇ ਦੀ ਦਵਾਈ ਚੱਲੀ ਜਾਂਦੀ ਹੈ?
ਹਾਂ ਭੈਣੇ, ਦਵਾਈ ਤਾਂ ਤੈਨੂੰ ਪਤੀ ਐ, ਪਰ ਕਿੱਥੋਂ ਛੁੱਟਦੀ ਐ। ਮੈਂ ਤਾਂ ਭੈਣੇ ਤੈਨੂੰ ਤਾਂ ਫੋਨ ਕੀਤਾ ਸੀ, ਅੱਜ ਮੈਂ ਸੰਧਾਰਾ ਦੇਣ ਆਉਂਗਾ ਤੇਰੇ ਖਾਤਰ।
ਅੱਛਾ ਵੀਰੇ, ਇਹ ਤਾਂ ਬਹੁਤ ਵਧੀਆ ਗੱਲ ਹੈ, ਪਰ ਵੀਰੇ ਮੈਂ ਤੈਨੂੰ ਇੱਕ ਗੱਲ ਕਹਿਣੀ ਸੀ।
ਹਾਂ ਭੈਣੇ, ਦੱਸ।
ਵੀਰੇ, ਮੇਰਾ ਸੂਟ ਤਾਂ ਚਾਹੇ ਤੁਸੀਂ ਨਾ ਲਿਆਇਓ, ਪਰ ਮੇਰੀ ਸੱਸ ਦਾ ਸੂਟ ਸੋਹਣਾ ਲਿਆ ਦਿਓ, ਨਹੀਂ ਤਾਂ ਇਹਨਾਂ ਨੇ ਮੈਨੂੰ ਮਿਹਣੇ ਮਾਰ ਮਾਰ ਕੇ ਮਾਰ ਦੇਣਾ ਹੈ।
ਹਾਂ ਭੈਣੇ, ਤੂੰ ਫਿਕਰ ਨਾ ਕਰ, ਮੈਂ ਤੁਹਾਡੇ ਦੋਵਾਂ ਦੇ ਸੂਟ ਵਧੀਆ ਹੀ ਲੈ ਕੇ ਆਉਂਗਾ, ਨਾਲੇ ਮੈਂ ਤੇਰੀ ਦਰਾਣੀ ਦਾ ਸੂਟ ਵਧੀਆ ਲੈ ਕੇ ਆਉਂਗਾ।
ਚਲੋ ਠੀਕ ਹੈ ਵੀਰੇ, ਫਿਰ ਆ ਜਾਓ ਹੈਂ।
ਚੱਲ ਠੀਕ ਹੈ ਭੈਣੇ, ਤੈਨੂੰ ਮੈਂ ਆ ਕੇ ਮਿਲਦਾ ਫਿਰ।
ਠੀਕ ਹੈ ਵੀਰੇ, ਓਕੇ।
ਚੱਲ ਮੈਂ ਹੁਣ ਸਾਰਿਆਂ ਨੂੰ ਦੱਸਦੀ ਆ ਵੀ ਮੇਰਾ ਵੀ ਸੰਧਾਰਾ ਅੱਜ ਹੀ ਆ ਰਿਹਾ ਹੈ। ਮੰਮੀ, ਅੱਜ ਮੇਰਾ ਭਰਾ ਵੀ ਸੰਧਾਰਾ ਲੈ ਕੇ ਆ ਰਿਹਾ ਹੈ।
ਹੈ ਸੰਧਾਰਾ? ਤਾਈਓ ਚੌੜੀ ਹੋਈ ਫਿਰਦੀ ਐ, ਮੇਰਾ ਭਰਾ ਸੰਧਾਰਾ ਲੈ ਕੇ ਆਊਗਾ। ਹਾਂ, ਲੈ ਕੇ ਡੂਢ ਡੂਢ ਸੌ ਦੇ ਸੂਟ ਆ ਜਾਂਦੇ ਨੇ ਚੌੜੇ ਹੋ ਕੇ ਨੰਗ ਸਿਰੇ ਦੇ। ਬਣੀਆਂ ਸੰਧਾਰਿਆਂ ਦੀ ਸਿਰ ਤੇ ਚੱਕ ਲਈ ਜੇ ਸੰਧਾਰੇ ਨੂੰ, ਮੈਨੂੰ ਤੇਰੇ ਸੂਟਾਂ ਸੱਟਾਂ ਦੀ ਕੋਈ ਲੋੜ ਨਹੀਂ।
ਹੇ ਵਾਹਿਗੁਰੂ, ਕਾਸ਼ ਮੇਰੇ ਪੇਕੇ ਵੀ ਅਮੀਰ ਹੁੰਦੇ। ਇਸ ਘਰ 'ਚ ਤਾਂ ਸਾਰਾ ਦਿਨ ਹੈਪੀ ਦਾ ਨਾਂ ਰੱਟਿਆ ਜਾਂਦਾ ਹੈ। ਮੈਂ ਤਾਂ ਬਸ ਇੱਕ ਨੌਕਰਾਣੀ ਬਣ ਕੇ ਰਹਿ ਗਈ।
ਨੀ ਕੀ ਡੂਸ ਡੂਸ ਜੀ ਲਾਈ ਆ? ਖੜੀ ਹੋ ਕੇ ਕੰਮ ਕਰ ਲੈ। ਹੈਪੀ ਦੇ ਪੇਕੇ ਸੰਧਾਰਾ ਲੈ ਕੇ ਆਉਣ ਵਾਲੇ ਨੇ, ਤੈਨੂੰ ਮੈਂ ਦੱਸਾਂ।
ਪਰ ਮੰਮੀ ਜੀ, ਸੰਧਾਰਾ ਤਾਂ ਮੇਰਾ ਭਰਾ ਵੀ ਲੈ ਕੇ ਆਊਗਾ, ਤੁਹਾਨੂੰ ਉਹਦਾ ਤਾਂ ਕੋਈ ਚਾਅ ਨਹੀਂ। ਫਿਰ ਕੀ ਹੋਇਆ ਜੇ ਮੇਰੇ ਪੇਕੇ ਗਰੀਬ ਨੇ?
ਨੀ ਪਰੇ ਦਫਾ ਹੋ, ਕੀ ਤੇਰਾ ਭਾਈ ਲੈ ਕੇ ਆਊਗਾ ਤੇ ਪਾਈਆ ਬਿਸਕੁਟ ਸੜੇ ਹੋਏ। ਮੈਂ ਤਾਂ ਪੁੱਤ ਨੂੰ ਵਿਆਹ ਕੇ ਪਛਤਾਉਣੀ ਆ ਨੰਗਾਂ ਦੇ।
ਮੰਮੀ ਜੀ, ਤੁਸੀਂ ਦੀਦੀ ਨੂੰ ਇਦਾਂ ਕਿਉਂ ਬੋਲਦੇ ਹੋ? ਦੀਦੀ ਤਾਂ ਕਿੰਨੇ ਚੰਗੇ ਨੇ, ਨਾਲੇ ਘਰ ਦਾ ਸਾਰਾ ਕੰਮ ਕਰਦੇ ਨੇ। ਨਹੀਂ ਮੰਮੀ ਜੀ, ਮੈਂ ਸਭ ਜਾਣਦੀ ਦੀਦੀ ਬਾਰੇ, ਚੰਗੀ ਤਰ੍ਹਾਂ ਜਾਣਦੀ ਹਾਂ।
ਪੁੱਤ ਹੈਪੀ, ਤੂੰ ਤਾਂ ਕੱਲ ਆਈ ਐ, ਤੈਨੂੰ ਨਹੀਂ ਇਹਦੇ ਬਾਰੇ ਪਤਾ, ਮੈਨੂੰ ਸਾਰਾ ਪਤਾ ਇਹਦੇ ਬਾਰੇ। ਇਹ ਕਿੱਡੀ ਕੁ ਚਲਾਕ ਹੈ, ਬਹੁਤ ਭੈੜੀ ਹੈ ਇਹ। ਉਹੀ ਲੱਗਦਾ ਤੈਨੂੰ ਨੀਵੀਂ ਜਿਹੀ ਪਾ ਕੇ ਬੈਠੀ ਲੱਗਦੀ ਵੀ ਪਤਾ ਨਹੀਂ ਕਿੱਡੀ ਕੁ ਭੋਲੀ ਆ। ਭੋਲੀ ਭੋਲੀ ਨਹੀਂ ਹੈਗੀ ਇਹ, ਬਹੁਤ ਚੈਂਟ ਹੈ ਇਹ। ਤੂੰ ਇਹਨਾਂ ਗੱਲਾਂ ਵਿੱਚ ਨਾ ਆ ਜੀ ਕਿਤੇ, ਤੈਨੂੰ ਮੈਂ ਦੱਸਾਂ।
ਉਹ ਕੀ ਹੋ ਗਿਆ ਬੇਬੇ, ਐਵੇਂ ਰੌਲਾ ਜਿਹਾ ਪਾ ਰੱਖਿਆ ਹੈਗਾ?
ਕੁਛ ਨਹੀਂ ਜੀ, ਬੇਬੇ ਜੀ ਐਵੇਂ ਲੜੀ ਜਾਂਦੇ ਨੇ ਦੀਦੀ ਨਾਲ।
ਹਾਂ ਹੈਪੀ, ਮੰਮੀ ਸਹੀ ਕਹਿੰਦੀ ਐ, ਇਹ ਬਹੁਤ ਚਲਾਕ ਹੈਗੀ ਇਹ। ਨਾਲੇ ਤੂੰ ਇਹਦੇ ਫੇਸ ਤੋਂ ਨਾ ਅੰਦਾਜ਼ਾ ਲਾ, ਤੂੰ ਹਜੇ ਨਿਆਣੀ ਹੈਗੀ।
ਹਾਂ ਹਾਂ ਪੁੱਤ, ਮੈਂ ਵੀ ਇਹਨੂੰ ਇਹੀ ਗੱਲ ਕਹਿਣੀ ਆ ਵੀ ਇਹ ਤਾਂ ਹਲੇ ਕੱਲ ਆਈ, ਇਹਨੂੰ ਪਤਾ ਨਹੀਂ, ਇਹ ਵਿੱਚੋਂ ਬਹੁਤ ਹਰਾਮਣਾ ਹੈ।
ਉਹ ਚੱਲ ਐਂ ਕਰ ਹੈਪੀ, ਰੋਟੀ ਪਾ ਕੇ ਲੈ ਕੇ ਆ, ਇਹ ਤਾਂ ਸਾਲਾ ਪਿੱਟ ਸਿਆਪਾ ਹੀ ਰਹੂਗਾ ਰੋਜ਼ ਦਾ।
ਹਾਂ ਪੁੱਤ, ਨਾਲੇ ਰੋਟੀ ਖਾ ਲਓ, ਨਾਲੇ ਆਪਦੇ ਕੱਪੜੇ ਕੁੱਪੜੇ ਪਾ ਲਓ, ਨਹਾ ਨੂਹ ਲਓ ਵਧੀਆ। ਮੇਰੇ ਤਾਂ ਅੱਜ ਨਵੇਂ ਨਵੇਂ ਗੁਣ ਆਉਣ ਵਾਲੇ ਨੇ, ਮੈਨੂੰ ਤਾਂ ਬਹੁਤ ਹੀ ਗੋਡੇ ਗੋਡੇ ਚਾਅ ਹੋਇਆ ਪਿਆ। ਖੜੀ ਹੋ ਜਾ ਨੀ, ਤੂੰ ਵੀ ਕਰ ਲੈ ਕੋਈ ਡੱਕਾ ਕੰਮ ਦਾ, ਮੌਜ ਨਾਲ ਬੈਠੀ ਮੰਜੇ ਤੇ ਚੜੀ।
ਰੀਤ ਹਜੇ ਕੰਮ ਹੀ ਕਰੀ ਜਾਂਦੀ, ਤੈਨੂੰ ਪਤਾ ਨਹੀਂ ਆਪਣੇ ਨਵੇਂ ਰਿਸ਼ਤੇਦਾਰਾਂ ਨੇ ਆਉਣਾ ਅੱਜ? ਤਿਆਰ ਤੂਰ ਹੋ ਜਾ ਤੂੰ।
ਹਾਂਜੀ ਹਾਂਜੀ, ਬਸ ਮੈਂ ਤਿਆਰ ਹੁੰਦੀ ਹਾਂ, ਥੋੜ੍ਹਾ ਜਿਹਾ ਕੰਮ ਰਹਿ ਗਿਆ, ਮੈਂ ਇਹ ਨਿਬੇੜਦਾ।
ਹੋਰ?
ਅਤੇ ਨਾਲੇ ਅੱਜ ਮੇਰੇ ਭਰਾ ਨੇ ਵੀ ਸੰਧਾਰਾ ਲੈ ਕੇ ਆਉਣਾ ਸੀਗਾ।
ਉਹ ਵੀ ਅੱਜ ਹੀ ਆਉਣਗੇ?
ਹਾਂਜੀ।
ਓਏ ਉਹਨਾਂ ਨੂੰ ਤਾਂ ਕਹਿ ਇੱਕ ਨਾ ਦਿਨ ਲੇਟ ਆ ਜਾਂਦੇ।
ਫਿਰ ਕੀ ਹੋਇਆ, ਆਖਰ ਨੂੰ ਉਹ ਵੀ ਤਾਂ ਇਨਸਾਨ ਨੇ। ਨਾਲੇ ਜੇ ਮੇਰੇ ਪੇਕੇ ਗਰੀਬ ਨੇ, ਕਦੇ ਤਾਂ ਰੱਬ ਸਾਡੇ ਵੀ ਦਿਨ ਚੰਗੇ ਲਿਆਊਗਾ।
ਉਹ ਚੰਗੇ ਦਿਨ ਆਉਂਦੇ ਨਹੀਂ, ਚੰਗੇ ਦਿਨ ਲਿਆਉਣੇ ਪੈਂਦੇ ਨੇ, ਆਪਣੇ ਆਪ ਚੱਲ ਕੇ ਨਹੀਂ ਆਉਂਦੇ।
ਚਲੋ ਉਹ ਤਾਂ ਗੱਲ ਤੁਹਾਡੀ ਠੀਕ ਹੈ, ਪਰ ਐਤਕੀ ਮੇਰੇ ਭਰਾ ਨੇ ਪੰਜਾਬ ਪੁਲਿਸ ਦੇ ਫਾਰਮ ਭਰੇ ਹੋਏ ਨੇ। ਮੈਨੂੰ ਪੂਰਾ ਯਕੀਨ ਹੈ ਵੀ ਉਹ ਐਤਕੀ ਸਿਲੈਕਟ ਹੋ ਜਾਊਗਾ।
ਆਹ ਨੌਕਰੀ ਮਿਲੀ ਉਹਨੂੰ, ਨੌਕਰੀ ਤਾਂ ਅੱਜ ਕੱਲ੍ਹ ਫਰਮਾਇਸ਼ੀਆਂ ਨੂੰ ਨਹੀਂ ਮਿਲਦੀ, ਉਹਨੂੰ ਮਿਲੂ ਨੌਕਰਾ।
ਉਹ ਕਿਉਂ ਬਾਈ ਤੂੰ ਭਰਜਾਈ ਨਾਲ ਮੱਥਾ ਮਾਰੀ ਜਾਂਦਾ? ਰੋਟੀ ਪਾਈ ਪਈ ਆ ਅੰਦਰ, ਆਇਆ ਰੋਟੀ ਖਾਂਦੇ ਆ ਦੋਨੇ ਭਾਈ, ਆ ਜਾ।
ਚੱਲ ਬਈ ਆ ਗਿਆ, ਇਹਦੀ ਨਹੀਂ ਆਪਦੀ ਰਾਮ ਕਹਾਣੀ ਲੋਟ ਆਉਂਦੀ ਹੈਗੀ।
ਉਡਾ ਲਓ ਜੀ ਜਿੰਨਾ ਮਜ਼ਾਕ ਉਡਾਉਣਾ, ਕਦੇ ਤਾਂ ਰੱਬ ਸਾਡੇ ਵੀ ਦਿਨ ਚੰਗੇ ਲਿਆਊਗਾ ਹੀ।
ਇਹ ਆਊਗਾ ਕਦੇ ਚੰਗੇ ਦਿਨ।
ਜੋਤ, ਹੋ ਜਾ ਤਿਆਰ ਫਿਰ, ਹੈਪੀ ਕੋਲ ਚੱਲ ਕੇ ਆਉਣਾ, ਸਮਾਨ ਦੇ ਕੇ ਆਉਣਾ ਹੈ।
ਹਾਂ ਬਾਈ। ਹੋ ਜਾਣਾ ਬਾਈ।
ਹਾਂ।
ਫਿਰ ਆਪਾਂ ਕੀ ਕੁਝ ਦੇ ਕੇ ਆਵਾਂਗੇ ਹੈਪੀ ਨੂੰ?
ਉਹ ਦੇਣਾ ਕੀ ਹੈ, ਹਿਸਾਬ ਸਿਰ ਦਾ ਦੇ ਦਾਂਗੇ। ਨਾਲੇ ਤੈਨੂੰ ਪਤਾ ਵਿਆਹ ਤੇ ਪਹਿਲੀ ਖਰਚ ਹੋ ਕੇ ਹਟੇਗਾ, ਹੁਣ ਸਾਰੀ ਉਮਰ ਕੁੜੀ ਨੂੰ ਥੋੜੀ ਦੇਈ ਜਾਣਾ ਹੈਗਾ।
ਹਾਂ ਬਾਈ, ਗੱਲ ਤਾਂ ਤੇਰੀ ਸਹੀ ਆ, ਕਿੰਨਾ ਮਰਜ਼ੀ ਦੇਈ ਚੱਲ, ਲੋਕਾਂ ਦਾ ਭੋਬਾ ਨਹੀਂ ਭਰਦਾ।
ਓਏ ਹਾਂ ਹਾਂ, ਐਂ ਕਰ ਛੇਤੀ ਤਿਆਰ ਹੋ ਜਾ, ਫਿਰ ਛੇਤੀ ਮੁੜ ਕੇ ਆਵਾਂਗੇ।
ਐਂ ਕਰਾਂਗੇ, ਆਪਾਂ ਸਮਾਨ ਜਾਂਦੇ ਜਾਂਦੇ ਹੀ ਲੈ ਜਾਂਗੇ।
ਹਾਂ ਹਾਂ, ਜਾਂਦੇ ਜਾਂਦੇ ਲੈ ਜਾਂਗੇ। ਚੱਲ ਆ ਜਾ, ਹੋ ਜਾ ਤਿਆਰ ਫਿਰ।
ਆ ਜਾ।
ਨਹੀਂ ਆਓ ਲੈ ਲੈ। ਨਹੀਂ ਹੈਪੀ, ਆ ਬਾਹਰ ਦੇਖ ਪੁੱਤ ਕੌਣ ਆਇਆ ਹੈ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਠੀਕ ਹੋ ਪੁੱਤ?
ਹਾਂ ਮਾਸੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਮੈਂ ਤਾਂ ਤੁਹਾਨੂੰ ਭਾਈ ਮੀਂਹ ਵਾਂਗੂ ਉਡੀਕਦੀ ਸੀ ਪੁੱਤ, ਸ਼ੁਕਰ ਹੈ ਤੁਸੀਂ ਅੱਜ ਸਾਡੇ ਘਰੇ ਆ ਗਏ ਪੁੱਤ, ਸ਼ੁਕਰ ਹੈ।
ਆ ਜਾ ਬਾਈ, ਅੰਦਰ ਬਹਿੰਦੇ ਆ।
ਹੋਰ ਮਾਸੀ ਜੀ, ਠੀਕ ਹੋ ਤੁਸੀਂ?
ਠੀਕ ਹੈ ਪੁੱਤ। ਬੇਟਾ ਤੁਸੀਂ ਦੱਸੋ ਕਿਵੇਂ ਹੋ?
ਠੀਕ।
ਹੋਰ ਰੀਤ, ਜਾ ਪੁੱਤ ਵਗ ਜਾ, ਹੈਪੀ ਨਾਲ ਚਾਹ ਪਾਣੀ ਕਰਵਾ ਦੇ ਜਾ ਕੇ, ਇਕੱਲੀ ਜਾਣੀ ਔਖੀ ਹੁੰਦੀ ਹੈਗੀ। ਨਾਲ ਹੈਪੀ ਨਾਲ।
ਹਾਂ, ਚਾਹ ਚੂਹ ਬਣਾ ਲਓ ਤੁਸੀਂ।
ਠੀਕ ਹੈ ਜੀ।
ਉਹ ਬਾਈ, ਤੁਸੀਂ ਤਾਂ ਬਾਹਲੀ ਛੇਤੀ ਭੱਜ ਲਿਆ ਯਾਰ, ਰਹਿ ਜਾਂਦੇ ਕੰਮ।
ਉਹ ਬਾਈ ਕੰਮ ਹੈ ਘਰੇ।
ਅੱਛਾ, ਚੱਲ ਸਤਿ ਸ਼੍ਰੀ ਅਕਾਲ ਬਈ।
ਚੱਲ ਠੀਕ ਹੈ ਬਾਈ, ਚੰਗਾ ਚੰਗਾ ਭੈਣੇ।
ਚੰਗਾ।
ਚੰਗਾ ਮਾਸੀ।
ਚੰਗਾ ਭਾਈ, ਜਾ ਕੇ ਫੋਨ ਫਾਨ ਕਰ ਦਿਓ ਭਾਈ ਜਦੋਂ ਪਹੁੰਚ ਗਏ।
ਚੰਗਾ ਭੈਣੇ। ਹਾਂ, ਚੰਗਾ ਮਾਸੀ, ਠੀਕ ਹੈ, ਠੀਕ।
ਚੰਗਾ, ਧਿਆਨ ਨਾਲ ਜਾਇਓ ਪੁੱਤ। ਚੰਗਾ, ਹੋਰ ਚੰਗਾ ਪੁੱਤ।
ਚੰਗਾ ਬੇਬੇ, ਮੈਂ ਸਾਨੂੰ ਪਾਣੀ ਪਿਲਾ ਦਾਂ ਮਾੜਾ ਜਿਹਾ, ਹਨਾ।
ਚੰਗਾ ਭਾਈ, ਪੈ ਤੜਾਈ ਜਾਂਦੀਆਂ ਹੋਣਗੀਆਂ ਉਹ ਵੀ।
ਰੁਕ ਜਾਓ ਵੀਰੇ, ਮੈਂ ਕੱਪੜੇ ਲੈ ਕੇ ਆਉਂਦੀ ਹਾਂ, ਉਹ ਦੇਖ ਲਓ।
ਹਾਂ, ਦਿਖਾ ਦੇ ਕੱਪੜੇ। ਆਏ ਬਾਈ।
ਧਿਆਨ ਨਾਲ ਕੱਪੜੇ ਦੇ।
ਨਹੀਂ ਆ ਕੀ, ਮੈਨੂੰ ਤੇਰੇ ਪੇਕੇ ਨੇ ਜਿਉਂਦੀ ਨੂੰ ਮਾਰਤਾ ਹੈ। ਪਹਿਲਾ ਸੰਧਾਰਾ ਸੀ ਤੇਰਾ, ਮੈਂ ਸਦੀਕੇ ਚ ਕੀ ਨੱਕ ਦਿਖਾਉਂਗੀ ਵੀ ਮੇਰਾ ਸੂਟ ਕਿਹੜਾ ਲੈ ਕੇ ਆਏ ਨੇ ਤੇਰੇ ਪੇਕੇ। ਮੈਂ ਤਾਂ ਉਦੋਂ ਦੀ ਚੌੜੀ ਹੋਈ ਫਿਰਦੀ ਸੀ, ਮੇਰੇ ਨਵੇਂ ਰਿਸ਼ਤੇਦਾਰ ਆਉਣਗੇ, ਸੰਧਾਰਾ ਆਊਗਾ, ਮੈਨੂੰ ਪਤਾ ਨਹੀਂ ਕਿਹੋ ਜਿਹਾ ਪਿਓਰ ਦੀ ਚੁੰਨੀ ਨਾਲ ਲੈ ਕੇ ਆਊਗੀ। ਜਲੂਸ ਕਢਾ ਕੇ ਰੱਖਤਾ।
ਇੱਕ ਮਿੰਟ ਹੈਪੀ, ਅੰਦਰ ਆ ਮੇਰੇ ਨਾਲ। ਯਾਰ ਹੈਪੀ, ਆ ਗੱਲ ਹੈ ਕੋਈ? ਆ ਸਮਾਨ ਹੈ ਕੋਈ? ਤੈਂ ਤਾਂ ਮੇਰੇ ਭਾਈ ਭਰਜਾਈ ਸਾਹਮਣੇ ਬੇਇੱਜ਼ਤੀ ਵਾਲਾ ਕੰਮ ਕਰਵਾਤਾ।
ਨਾ ਇਸ ਚੋਂ ਕੀ ਬੁਰਾ ਗਾ? ਚੰਗੇ ਭਲੇ ਕੱਪੜੇ ਨੇ, ਹੋਰ ਤੁਹਾਨੂੰ ਘਰ ਲੁਟਾ ਦਈਏ? ਬਸ ਨਾਲੇ ਬੇਬੇ ਸਾਰਾ ਦਿਨ ਉਹਨੂੰ ਅਨਪੜ੍ਹ ਅਨਪੜ੍ਹ ਕਹਿ ਕੇ ਲਾਂਭੇ ਦਿੰਦੀ ਰਹਿੰਦੀ ਹੈ। ਐਮਏ ਪਾਸ ਅਗਲੀ, ਕੋਈ ਵੱਡੇ ਸਰਦਾਰਾਂ ਦੀ ਆਸ ਕਰਨੀ ਛੱਡ ਦੋ ਹੁਣ।
ਉਹ ਜੇ ਕਿਸੇ ਹੋਰ ਵਾਸਤੇ ਨਹੀਂ ਸੂਟ ਲੈ ਕੇ ਆਉਣਾ ਸੀਗਾ, ਬੇਬੇ ਵਾਸਤੇ ਤਾਂ ਲੈ ਆਉਂਦੇ ਸੂਟ।
ਨਾ ਜੇ ਐਨਾ ਸ਼ੌਂਕੀ ਆ ਨਾ, ਤਾਂ ਆਪਣੀ ਜ਼ਰੂਰਤਾਂ ਆਪ ਪੂਰੀਆਂ ਕਰ ਲਓ।
ਕੀ ਗੱਲ ਹੋ ਗਈ ਹੈਪੀ, ਕਿਉਂ ਇੰਨਾ ਰੌਲਾ ਪਾਇਆ?
ਨਹੀਂ ਦੀਦੀ, ਅੱਜ ਮੈਨੂੰ ਬੋਲ ਲੈਣ ਦਿਓ। 6 ਮਹੀਨੇ ਹੋ ਗਏ ਮੈਨੂੰ ਇਹਨਾਂ ਦੇ ਮੂੰਹ ਵੱਲ ਵੇਖਦੀ ਨੂੰ। ਐਨਾ ਲਾਲਚੀ ਟੱਬਰ ਮੈਂ ਕਦੇ ਨਹੀਂ ਵੇਖਿਆ।
ਕੋਈ ਗੱਲ ਨਹੀਂ ਹੈਪੀ, ਤੂੰ ਚੁੱਪ ਕਰ ਜਾ।
ਦੀਦੀ ਨਹੀਂ, ਨਾਲੇ ਵੀਰੇ ਤੁਸੀਂ ਵੀ ਗੱਲ ਸੁਣ ਲਓ। ਦੀਦੀ ਤੁਹਾਨੂੰ ਖੁਦ ਤਾਂ ਦੱਸਦੇ ਨਹੀਂ ਬੀਐਮਏ ਪਾਸ ਨੇ, ਕਿਉਂਕਿ ਤੁਸੀਂ ਅਨਪੜ੍ਹ ਹੋ।
ਰੀਤ, ਤੈਂ ਮੈਨੂੰ ਪਹਿਲਾਂ ਕਦੋਂ ਦੱਸਿਆਗਾ ਵੀ ਤੂੰ ਇੰਨੀ ਪੜ੍ਹੀ ਲਿਖੀ ਆ?
ਹਾਂਜੀ, ਤੁਸੀਂ ਕਦੇ ਮੈਨੂੰ ਮੌਕਾ ਹੀ ਨਹੀਂ ਦਿੱਤਾ ਇਹ ਸਭ ਦੱਸਣ ਦਾ। ਨਾਲੇ ਮੈਨੂੰ ਤਾਂ ਤੁਹਾਡੇ ਤਾਨੇ ਮਿਹਣੇ ਸੁਣਨ ਦੀ ਆਦਤ ਪੈ ਗਈ ਸੀ, ਪਤਾ ਹੀ ਨਹੀਂ ਲੱਗਿਆ ਕਦੋਂ ਇੰਨੇ ਸਾਲ ਲੰਘ ਗਏ।
ਬੇ ਜਵਾਕੋ, ਆ ਬਾਹਰੇ ਦੇਖ ਲਓ, ਗੱਡੀ ਤੇ ਕੌਣ ਆਇਆ।
ਰੀਤ, ਦੇਖੀ ਕੌਣ ਆ ਭਲਾ ਜੀ?
ਜਾਓ ਭਾਈ, ਬਾਹਰੇ ਦੇਖੋ ਗੱਡੀ ਤੇ ਕੌਣ ਆਏਗਾ।
ਮੈਂ ਦੇਖ ਗੇਟ ਖੋਲ ਕੇ।
ਹਾਂਜੀ, ਕੌਣ? ਵੀਰੇ ਤੂੰ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ?
ਹਾਂ ਵੀਰੇ, ਠੀਕ ਹੈ। ਵੀਰੇ, ਗੱਡੀ ਕਿਹਦੀ ਹੈ?
ਆਪਣੀ ਆ ਗੱਡੀ ਭੈਣੇ।
ਆਪਣੀ ਹੈ ਵੀਰੇ ਇਹ?
ਹਾਂ, ਤੇਰਾ ਭਰਾ ਪੰਜਾਬ ਪੁਲਿਸ ਚ ਭਰਤੀ ਹੋ ਗਿਆ।
ਅੱਛਾ ਵੀਰੇ। ਵੀਰੇ, ਵਧਾਈਆਂ ਤੈਨੂੰ ਫਿਰ ਤਾਂ।
ਹਾਂ, ਵਧਾਈਆਂ ਵੀ ਦੇਈ ਜਾਏਂਗੇ, ਅੰਦਰ ਵੀ ਲੈ ਕੇ ਜਾਏਂਗੀ।
ਹਾਂ ਵੀਰੇ, ਆ ਜਾਓ ਅੰਦਰ। ਨਾਲੇ ਵੱਡਾ ਵੀਰ ਆਉਣ ਨੂੰ ਕਹਿੰਦਾ ਸੀ ਵੀਰੇ।
ਹੁਣ ਤਾਂ ਭੈਣੇ ਕੰਮ ਹੋ ਗਿਆ ਅੱਜ।
ਚਲ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਵਧੀਆ ਜੀ।
ਸਤਿ ਸ਼੍ਰੀ ਅਕਾਲ ਮਾਸੀ, ਠੀਕ ਹੋ?
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ।
ਹੋਰ ਪੁੱਤ, ਖੈਰ ਸੁੱਖ ਹੈ?
ਹਾਂਜੀ ਮਾਸੀ, ਠੀਕ।
ਹੋਰ ਠੀਕ ਆ ਭਾਈ।
ਚੱਲ ਵੀਰੇ, ਤੂੰ ਬੈਠ, ਮੈਂ ਪਾਣੀ ਲੈ ਕੇ ਆਉਣੀ ਤੇਰੇ ਵਾਸਤੇ।
ਠੀਕ ਹੈ ਭੈਣੇ।
ਆ ਪੁੱਤ, ਗੱਡੀ ਜੀ ਕਿਹਦੀ ਖੜੀ ਹੈ ਬਾਹਰ ਚ ਆਪਣੇ?
ਮਾਸੀ, ਮੈਂ ਲੈ ਕੇ ਆਇਆ।
ਤੈਂ ਗੱਡੀ ਲੈ ਲਈ?
ਹਾਂਜੀ, ਪੰਜਾਬ ਪੁਲਿਸ 'ਚ ਨੌਕਰੀ ਮਿਲ ਗਈ।
ਲੈ ਫਿਰ ਤਾਂ ਤੈਨੂੰ ਵਧਾਈਆਂ ਭਾਈ, ਦੂਰੀਆਂ ਦੂਰੀਆਂ ਵਧਾਈਆਂ ਹੋ ਗਈਆਂ ਤੈਨੂੰ ਹੁਣ।
ਰੱਬ ਸਭ ਨੂੰ ਬਣਾਵੇ ਜੀ। ਉਹ ਤਾਂ ਹੈਗਾ ਜੀ।
ਹਾਂ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਨੌਕਰੀ ਮਿਲੇ ਨੂੰ?
ਥੋੜੀ ਟਾਈਮ ਹੋਇਆ ਜੀ।
ਅੱਛਾ।
ਲਓ ਮਾਸੀ, ਤੁਹਾਡੇ ਵਾਸਤੇ ਸਪੈਸ਼ਲ ਲਿਆਇਆ ਸੂਟ ਸ਼ਰਮਾ ਕਲੋਥ ਵਾਲਿਆਂ ਨੇ।
ਅੱਛਾ ਭਾਈ।
ਆਹ ਲਓ ਮਾਸੀ, ਤੁਹਾਡੇ ਵਾਸਤੇ। ਲੈ ਭੈਣੇ, ਤੇਰਾ ਸੂਟ ਹੈਗਾ।
ਵੇ ਪੁੱਤ, ਸੂਟ ਬੜਾ ਸੋਹਣਾ ਲੈਂਦਾ ਤੈਂ ਮੇਰੇ ਐਤਕੀ। ਮੇਰਾ ਤਾਂ ਨਾ ਸੂਟ ਦੇਖ ਕੇ ਮਨ ਖੁਸ਼ ਹੋ ਗਿਆ।
ਮਾਸੀ, ਪਸੰਦ ਕਿਵੇਂ ਨਹੀਂ ਆਊ ਸੂਟ? ਪਹਿਲਾਂ ਚਾਰ ਦੁਕਾਨਾਂ ਤੇ ਫਿਰਿਆਗਾ, ਫਿਰ ਸ਼ਰਮਾ ਕਲੋਥ ਵਾਲੇ ਦੇ ਮਿਲਿਆ, ਜਿਹੜੇ kanakwal Bhangu ਵਾਲੇ ਨੇ ਆਪਣੇ।
ਸ਼ਰਮਾ ਕਲੌਸ ਵਾਲੇ ਤਾਂ ਭਾਈ ਸੂਟ ਬੜਾ ਵਧੀਆ, ਕੱਪੜਾ ਬਾਲਾ ਵਧੀਆ ਰੱਖਦੇ ਨੇ, ਉਹ ਤਾਂ ਸਿਰੇ ਦਾ ਕੱਪੜਾ ਹੁੰਦਾ ਉਹਨਾਂ ਦਾ ਤਾਂ ਪੁੱਤ।
ਫਿਰ ਤਾਂ ਹੀ ਸੋਚਿਆ ਮੈਂ ਕਿਹਾ ਮੇਰੀ ਮਾਸੀ ਖੁਸ਼ ਹੋਣੀ ਚਾਹੀਦੀ ਆ।
ਹਾਂ ਨਾ ਪੁੱਤ, ਮੈਂ ਤਾਂ ਬਹੁਤ ਖੁਸ਼ ਹਾਂ।
ਨਾਲੇ ਮਾਸੀ, ਵੱਡੇ ਭਰਾ ਨੇ ਮੈਨੂੰ ਕਹਿ ਕੇ ਭੇਜਿਆ ਸੀ ਕਿ ਮਾਸੀ ਦਾ ਸੂਟ ਮਾੜਾ ਨਾ ਲੈ ਜੀ।
ਉਹਨੂੰ ਪੁੱਤ ਸਾਰਾ ਪਤਾ ਮੇਰੇ ਸੁਭਾਅ ਦਾ, ਤਾਂ ਤੈਨੂੰ ਉਹਨੇ ਕਹਿ ਕੇ ਤੋਰਤਾ।
ਲੈ ਭੈਣੇ, ਤੇਰਾ ਸੂਟ ਆ। ਲੈ ਮਾਸੀ, ਮੂੰਹ ਮਿੱਠਾ ਕਰ ਲੈ, ਨਾਲੇ ਤੂੰ ਤੇਰੇ ਵਾਸਤੇ ਖੋਏ ਦੀ ਬਰਫੀ ਲਿਆਇਆ ਸਪੈਸ਼ਲ।
ਅੱਛਾ ਪੁੱਤ, ਚੰਗਾ ਪੁੱਤ, ਜਿਉਂਦਾ ਰਹਿ, ਰੱਬ ਤੇਰੀ ਕਮਾਈ 'ਚ ਬਰਕਤ ਪਾਵੇ।
ਹਾਂਜੀ।
ਲੈ ਵੀਰੇ, ਤੂੰ ਬੈਠ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਨਾ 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 ਭੈਣੇ, ਚਾਹ ਨਹੀਂ ਪੀਣੀ ਮੈਂ।
ਕਿਉਂ ਵੀਰੇ, ਚਾਹ ਤਾਂ ਪੀ ਕੇ ਜਾਈਂ।
ਨਹੀਂ ਨਹੀਂ, ਮੈਂ ਜਾਣਾ ਡਿਊਟੀ ਤੇ ਜਾਣਾ, ਮੈਂ 12 ਵਜੇ ਦੀ ਛੁੱਟੀ ਲਈ ਸੀ, ਬਸ ਲੇਟ ਹੋਈ ਜਾਂਦਾ ਗਾ। ਚੰਗਾ ਮਾਸੀ।
ਉਹ ਨਾ ਯਾਰ, ਚਾਹ ਤਾਂ ਪੀ ਕੇ ਜਾਈਂ ਬਾਈ।
ਨਾ ਨਾ ਜੀ, ਬਸ।
ਉਹ ਨਹੀਂ ਯਾਰ।
ਨਾ, ਫੇਰ ਟਾਈਮ ਕੱਢ ਕੇ ਆਵਾਂਗੇ ਮੈਂ। ਚੰਗਾ ਭੈਣੇ, ਚੰਗਾ ਜੀ।
ਉਹ ਨਾ ਜਾ ਯਾਰ। ਚੱਲ ਠੀਕ ਹੈ, ਚੰਗਾ।
ਦੇਖ ਲਓ ਮੰਮੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮੈਨੂੰ ਮੇਰੇ ਰੱਬ 'ਤੇ ਪੂਰਾ ਯਕੀਨ ਹੈ ਵੀ ਇੱਕ ਦਿਨ ਮੇਰੇ ਭਰਾ ਨੂੰ ਜ਼ਰੂਰ ਨੌਕਰੀ ਮਿਲੂਗੀ। ਅੱਜ ਉਹਨਾਂ ਦੇ ਸਾਰੇ ਸੁਪਨੇ ਪੂਰੇ ਹੋ ਜਾਣਗੇ ਤੇ ਮੇਰੀ ਵੀ ਮੇਰੇ ਪੇਕਿਆਂ ਵੱਲੋਂ ਸਾਰੀ ਟੈਨਸ਼ਨ ਫ੍ਰੀ ਹੋ ਗਈ।
ਠੀਕ ਹੈ ਪੁੱਤ, ਮੈਨੂੰ ਪੁੱਤ ਮਾਫ ਕਰ ਦੇ।
ਕੋਈ ਨਾ ਮੰਮੀ ਜੀ, ਮੈਂ ਕਿਹੜਾ ਤੁਹਾਨੂੰ ਕਦੇ ਕੁਛ ਕਿਹਾ, ਮੈਂ ਤਾਂ ਤੁਹਾਨੂੰ ਹਮੇਸ਼ਾ ਆਪਣੀ ਮਾਂ ਸਮਝਿਆ।
ਪੁੱਤ, ਮੈਂ ਤੇਰੇ ਨਾਲ ਬਹੁਤ ਕੀਤੀਆਂ ਨੇ, ਮੈਂ ਤੇਥੋਂ ਅੱਜ ਮਾਫੀ ਚਾਹੁੰਦੀ ਆ। ਮੈਂ ਆਪਦੇ ਹੰਕਾਰ ਦੇ ਵਿੱਚ ਆ ਕੇ ਤੈਨੂੰ ਮੈਂ ਪੁੱਤ ਬਹੁਤ ਕੁਝ ਬੋਲ ਗਈ ਸੀ। ਅੱਜ ਤੋਂ ਪੁੱਤ ਤੂੰ ਮੇਰੀ ਧੀ ਆ, ਮੈਂ ਤੈਨੂੰ ਅੱਜ ਤੋਂ ਮੁੜ ਕੇ ਕੁਝ ਨਹੀਂ ਕਹੂੰਗੀ। ਮੈਨੂੰ ਮਾਫ ਕਰ ਦੇ ਪੁੱਤ। ਧੀਏ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਬਹੁਤ ਕੁਝ ਬੋਲ ਚੁੱਕੀ, ਮਾਫ ਕਰ ਦੇ ਪੁੱਤ।
ਰੀਤ, ਮੈਨੂੰ ਵੀ ਮਾਫ ਕਰ ਦੇ, ਮੈਂ ਵੀ ਤੈਨੂੰ ਬਹੁਤ ਮੰਦਾ ਚੰਗਾ ਬੋਲਿਆ।
ਕੋਈ ਗੱਲ ਨਹੀਂ ਜੀ, ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਨੇ।
ਗੀਤ ਧੀਏ, ਮਾਫ ਕਰ ਦੇ।
ਕੋਈ ਗੱਲ ਨਹੀਂ ਮੰਮੀ।
ਮੈਂ ਤੈਨੂੰ ਬਹੁਤ ਕੁਝ ਬੋਲ ਗਈ ਪੁੱਤ।
ਹਾਂਜੀ ਦੋਸਤੋ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਜੇ ਕੋਈ ਫੀਮੇਲ ਐਕਟਰ ਸਾਡੇ ਨਾਲ ਕੰਮ ਕਰਨਾ ਚਾਹੁੰਦੀ ਹੈ ਤਾਂ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੀ ਹੈ। ਬਾਕੀ ਜਿਸ ਕਿਸੇ ਨੇ ਅਜੇ ਸਾਡੀਆਂ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ ਤਾਂ ਉਹ ਲਿੰਕ ਤੇ ਕਲਿੱਕ ਕਰਕੇ ਪੁਰਾਣੀਆਂ ਵੀਡੀਓ ਦੇਖ ਸਕਦਾ ਹੈ। ਬਾਕੀ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ।
ਤੇ ਹੁਣ ਜਿਹੜੇ ਨੇ ਪਹਿਲੇ 15 ਕਮੈਂਟ ਕੀਤੇ ਨੇ ਪਿਛਲੀ ਵੀਡੀਓ 'ਚ, ਉਹਨਾਂ ਦੇ ਮੈਂ ਨਾਮ ਮੈਂਸ਼ਨ ਕਰਨ ਲੱਗਿਆਗਾ। ਰਵਦੀਪ ਰਿੰਕੂ, ਕਣਕਵਾਲ ਮੀਡੀਆ, ਗੁਰਲੀਨ ਸਿੰਘ ਤੇ friend DJ Anmol, HS records, Satgur Singh, Rehmat TV news, Bhinda Kanakwalia, Raman Saini, Babbu Jatana, Karanveer Golan, Mangat Ram, Gurjant Singh, Manjeet Singh ਤੇ ਨਰਿੰਦਰ ਟੀਮਜ। ਇਹ ਨੇ ਜੀ ਪਹਿਲੇ 15 ਕਮੈਂਟ। ਤੁਸੀਂ ਇਸ ਵੀਡੀਓ 'ਚ ਵੀ ਪਹਿਲੇ 15 ਕਮੈਂਟ ਸਭ ਤੋਂ ਪਹਿਲਾਂ ਕਰੋ ਤਾਂ ਜੋ ਆਪਾਂ ਅਗਲੀ ਵੀਡੀਓ 'ਚ ਤੁਹਾਡਾ ਨਾਮ ਬੋਲੀਏ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਬਹੁਤ ਵਧੀਆ ਸਪੋਰਟ ਆ ਹਨਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਹੋਰ ਤਾਂ ਬੋਲਣਾ ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਦੀਦੀ, ਜਾ ਰਹੀ ਹਾਂ, ਤੁਸੀਂ ਵੀ। Second hold down.
ਚਾਰ ਨਹੀਂ ਹੈਗਾ, ਫਿਰ ਕੀ ਹੋਇਆ ਜੇ ਗਰੀਬ ਨੇ।
Ready, action.
ਨਹੀਂ, ਖੜੀ ਹੋ ਜਾ, ਕੀ ਡੁੱਸ ਡੁੱਸ ਜੀ ਲਾਈ ਆ? ਖੜੀ ਹੋ ਕੇ ਕੰਮ ਕਰ ਲੈ। ਹੈਪੀ ਦੇ ਭਰਾ ਸੰਧਾਰਾ ਲੈ ਕੇ ਆਉਣ ਵਾਲੇ ਆ ਹੁਣ।
ਹੈਪੀ ਦੇ ਪੇਕੇ ਸੰਧਾਰਾ ਲੈ ਕੇ ਆਉਣ ਵਾਲੇ ਨੇ।
ਐਕਸ਼ਨ।
ਵੱਡੇ ਭਰਾ ਨੇ ਮੈਨੂੰ ਕਹਿ ਕੇ ਭੇਜਿਆ ਸੀ ਮਾਸੀ ਕਿ ਮਾਸੀ ਦਾ
ਹੋ ਗਿਆ ਇੱਧਰ ਇਹ ਸੂਟ ਪਰਲੇ ਪਾਸੇ।
ਕੀ ਐ ਰੈਟਰੋ ਸਟਾਈਲ ਸਾਰੇ ਹਾਰਦੇ।